ਦੂਸ਼ਣਬਾਜ਼ੀ, ਬਿਆਨਬਾਜ਼ੀ ਜਿਸ ਤਰ੍ਹਾਂ ਮੁੱਖ ਮੰਤਰੀ ਨੇ ਕੀਤੀ ਹੈ, ਉਹ ਬਹੁਤ ਹੀ ਨਿੰਦਣਯੋਗ, ਬਹੁਤ ਘਟੀਆ ਦਰਜੇ ਦੀ ਤੇ ਜੋ ਕਿਸੇ ਵੀ ਇਨਸਾਨ ਤੋਂ ਆਸ ਨਹੀਂ ਕੀਤੀ ਜਾ ਸਕਦੀ। ਮੁੱਖ ਮੰਤਰੀ ਸਾਹਿਬ, ਇੱਕ ਪਾਸੇ ਤੁਸੀਂ ਅਕਾਲ ਤਖਤ ਸਾਹਿਬ ਤੇ ਹੱਥ ਜੋੜ ਕੇ ਮੰਨ ਕੇ ਆਏ ਹੋ ਕਿ ਮੈਂ ਧਰਮ ਦਾ ਗਿਆਨ ਨਹੀਂ ਰੱਖਦਾ, ਜੋ ਮੈਂ ਬਿਆਨਬਾਜ਼ੀ ਕਰ ਰਿਹਾ ਅੱਗੇ ਤੋਂ ਨਹੀਂ ਕਰੂੰਗਾ, ਪਰ ਅੱਜ ਫੇਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਕਿਸ ਤਰ੍ਹਾਂ ਸ਼ਬਦਾਵਲੀ ਵਰਤੀ ਕਿ ਚੋਰੀ ਹੋ ਗਏ, ਲਾਪਤਾ ਹੋ ਗਏ, ਫੇਰ ਉਹੀ ਗੱਲਾਂ। ਜੋ ਗੁਰੂ ਸਾਹਿਬ ਨੇ ਸਾਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈ ਤੇ ਅੱਜ ਤੁਸੀਂ ਉਸ ਤੇ ਵੀ ਸੱਟ ਮਾਰ ਰਹੇ ਹੋ, ਉਸ ਤੇ ਵੀ ਚੋਟ ਮਾਰ ਰਹੇ ਹੋ, ਕਿਉਂਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਹੋਂਦ ਚਾਹੀ। ਮੁੱਖ ਮੰਤਰੀ ਸਾਹਿਬ, ਇਤਿਹਾਸ ਪੜ੍ਹੋ ਕਿ ਜਦੋਂ ਮੁੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਕਰਾਈ ਹੋਂਦ ਚ ਲਿਆਂਦੀ ਤਾਂ ਸਾਡੇ ਬਜ਼ੁਰਗਾਂ ਨੇ, ਵਡੇਰਿਆਂ ਨੇ ਇਹ ਮਹਿਸੂਸ ਕੀਤਾ ਕਿ ਇਹ ਜਥੇ ਵਾਸਤੇ, ਬੰਦੀ ਵਾਸਤੇ ਹੁਣ ਆਪਾਂ ਇੱਕ ਇੱਕ ਧਿਰ ਬਣਾਈਏ, ਰਾਜਨੀਤਿਕ ਪਾਰਟੀ ਬਣਾਈਏ ਜਿਹਦਾ ਨਾਂ ਸ਼੍ਰੋਮਣੀ ਅਕਾਲੀ ਦਲ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਉਹਨਾਂ ਨੂੰ ਸੰਕਲਪ ਦਿੱਤਾ, ਜੋ ਖਾਲਸਾ ਸਾਜਿਆ, ਜੋ ਸਾਨੂੰ ਪੰਜ ਕਕਾਰਾਂ ਦਾ ਧਾਰਨੀ ਬਣਾਇਆ, ਨਿਤਨੇਮ ਦਾ ਧਾਰਨੀ ਬਣਾਇਆ, ਉਹ ਇੰਨ ਬਿਨ ਹਰਜਿੰਦਰ ਸਿੰਘ ਧਾਮੀ ਲਾਗੂ ਕਰਦੇ ਆ। ਇਸੇ ਕਰਕੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਨੇ, ਸਿੱਖ ਨੇ, ਤੁਹਾਡੇ ਵਾਂਗੂ ਨਹੀਂ। ਤੁਹਾਡੇ ਚਿਹਰੇ ਤੋਂ ਨਜ਼ਰ ਆਉਂਦਾ ਕਿ ਤੁਸੀਂ ਕੀ ਹੋ। ਉਸ ਗੁਰਸਿੱਖ ਤੇ ਚਿੱਕੜ ਸਿੱਟ ਰਹੇ ਹੋ ਜਿਨ੍ਹਾਂ ਨੇ ਕਦੇ ਵੀ ਤੁਹਾਨੂੰ ਜਾਂ ਕਿਸੇ ਨੂੰ ਕੌੜਾ ਸ਼ਬਦ ਨਹੀਂ ਬੋਲਿਆ। ਇਹ ਗੁਰਸਿੱਖੀ ਦੀ ਨਿਸ਼ਾਨੀ ਹੈ, ਇਹ ਨਿਮਰਤਾ ਦੀ ਨਿਸ਼ਾਨੀ ਹੈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਹੋਣ ਦੀ ਨਿਸ਼ਾਨੀ ਹੈ। ਤੇ ਤੁਸੀਂ ਹੰਕਾਰ 'ਚ ਦਿੱਲੀ ਦੇ ਥਾਪੜੇ ਤੇ, ਕੇਜਰੀਵਾਲ ਦੇ ਥਾਪੜੇ ਤੇ ਕਿਸ ਤਰ੍ਹਾਂ ਸਾਡੀ ਸੰਸਥਾ ਨੂੰ ਬਦਨਾਮ ਕਰ ਰਹੇ ਹੋ, ਪੰਥ ਨੂੰ ਕੌਮ ਦਾ ਢਾਹ ਲਾ ਰਹੇ ਹੋ, ਪੰਥ ਤੇ ਕੌਮ ਦੇ ਸਿਧਾਂਤ ਹੈ, ਮੀਰੀ ਪੀਰੀ ਦਾ ਸਿਧਾਂਤ ਹੈ, ਉਸ ਨੂੰ ਚੈਲੰਜ ਕਰ ਰਹੇ ਹੋ ਅਤੇ ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ ਬਾਰੇ ਮੰਦਾ ਚੰਗਾ ਬੋਲ ਰਹੇ ਹੋ।